ਤੁਸੀਂ ਇਸ ਵੇਲੇ ਜੁੜ ਚੁੱਕੇ ਹੋ ਜੀ S M Z news ਦੇ ਨਾਲ ਤੇ ਮੈਂ ਹਾਂ Varinder. ਕਈ ਦਿਨਾਂ ਤੋਂ ਸਿਆਸੀ ਗਲਿਆਰਿਆਂ ਦੇ ਵਿੱਚ ਪੰਜਾਬ ਦੀ ਸਿਆਸਤ ਦਾ ਮਾਹੌਲ ਗਰਮ ਚੱਲ ਰਿਹਾ ਹੈ। ਜਿਸ ਤਰੀਕੇ ਦੇ ਨਾਲ ਪੰਜਾਬ ਕਾਂਗਰਸ ਦੇ ਵਿੱਚ ਆਪਸੀ ਕਲੇਸ਼ ਪਿਆ ਹੋਇਆ ਹੈ, ਉਸ ਨੂੰ ਵੇਖਦੇ ਹੋਏ ਕੌਮੀ ਕਾਂਗਰਸ ਕਮੇਟੀ ਵੱਲੋਂ ਇੱਕ ਕਾਂਗਰਸ ਪਾਰਟੀ ਵੱਲੋਂ ਇੱਕ ਤਿੰਨ ਮੈਂਬਰੀ ਜਿਹੜੀ ਕਮੇਟੀ ਗਠਿਤ ਕੀਤੀ ਗਈ ਸੀ, ਜਿਹਦੇ ਵਿੱਚ ਜੋ ਪਾਰਟੀ ਦੇ ਐਮਐਲਏ, ਐਮਪੀ ਤੇ ਜਿਹੜੇ ਵਿਧਾਇਕ ਸੀਗੇ, ਹੋਰ ਜਿਹੜੇ ਆਗੂ ਸੀ, ਉਹਨਾਂ ਦੀ ਬੈਠਕਾਂ ਦਾ ਦੌਰ ਚੱਲ ਰਿਹਾ ਸੀਗਾ ਤੇ ਕਿਆਸ ਲਾਏ ਜਾ ਰਹੇ ਸੀਗੇ ਕਿ ਬੁੱਧਵਾਰ ਨੂੰ ਪੰਜਾਬ ਦੇ ਮੁੱਖ ਮੰਤਰੀ captain Amarinder Singh ਦੀ ਜਿਹੜੀ ਹੈਗੀ ਮੁਲਾਕਾਤ ਇਸ ਤਿੰਨ ਮੈਂਬਰੀ ਕਮੇਟੀ ਦੇ ਨਾਲ ਹੋ ਸਕਦੀ ਹੈ। ਪਰ ਬੁੱਧਵਾਰ ਦੀ ਜਗ੍ਹਾ ਉਹ ਵੀਰਵਾਰ ਦਿੱਲੀ ਪਹੁੰਚੇ, ਜਿੱਥੇ ਉਹ ਕਪੂਰਥਲਾ ਹਾਊਸ ਦੇ ਵਿੱਚ ਉੱਥੇ ਉਹਨਾਂ ਨੇ ਆਪਣੀ ਜੋ ਹੈ ਦਿਨ ਬਸਰ ਕੀਤਾ ਔਰ ਉੱਥੇ ਆਪਣੇ ਜਿਹੜੇ ਕਰੀਬੀ ਉਹਨਾਂ ਦੇ ਵਿਧਾਇਕ ਸੀ, ਉਹਨਾਂ ਦੇ ਮੰਤਰੀ ਸੀ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਔਰ ਅੱਜ ਸਵੇਰੇ ਗਿਆਰਾਂ ਵਜੇ ਦੇ ਕਰੀਬ ਇਹ ਜੋ ਤਿੰਨ ਮੈਂਬਰੀ ਕਮੇਟੀ ਸੀ, ਉਸ ਦੇ ਨਾਲ captain Amarinder Singh ਹੋਰਾਂ ਨੇ ਮੁਲਾਕਾਤ ਕੀਤੀ। ਤਿੰਨ ਘੰਟੇ ਜਿਹੜੇ ਆ ਉਹ ਆਪਣਾ ਉਹਨਾਂ ਨੇ ਪੱਖ ਰੱਖਿਆ, ਤਿੰਨ ਘੰਟੇ ਉਹਨਾਂ ਨਾਲ ਗੱਲਬਾਤ ਕੀਤੀ। ਔਰ ਜਿਸ ਵੇਲੇ ਇਹ ਜੋ MEETING ਸੀ, ਬੈਠਕ ਸੀ, ਇਹ ਇਹ ਖਤਮ ਹੋਈ ਆ, ਉਸ ਤੋਂ ਬਾਅਦ ਜਿਸ ਵੇਲੇ captain Amarinder Singh meeting ਕਰਕੇ ਇਹਨਾਂ ਮੈਂਬਰਾਂ ਦੇ ਨਾਲ, ਤਿੰਨ ਕਮੇਟੀ ਜਿਹੜੇ ਤਿੰਨ ਮੈਂਬਰੀ ਕਮੇਟੀ ਦੇ ਨਾਲ ਬੈਠਕ ਕਰਕੇ ਜਿਸ ਵੇਲੇ ਇਹ ਬਾਹਰ ਆਏ ਨੇ ਤੇ ਮੀਡੀਆ ਨੇ ਇਹਨਾਂ ਨੂੰ ਘੇਰ ਲਿਆ। ਮੀਡੀਆ ਨੇ ਸਵਾਲ ਜਿਹੜੇ ਜੋ ਪੁੱਛੇ, ਪਰ captain Amarinder Singh ਨੇ ਜੋ ਅੰਦਰ ਬੈਠਕ ਕੀਤੀ ਸੀ ਉਸ ਦੀ ਪਿਸਕ ਨਹੀਂ ਦਿੱਤੀ, ਜਦ ਕਿ ਬੜਾ ਹੀ ਘੱਟ ਉਹ ਬੋਲੇ। ਉਹਨਾਂ ਨੇ ਕਿਹਾ ਕਿ ਜੋ ਅੰਦਰ ਬੈਠਕ ਹੋਈ ਹੈ, ਜੋ MEETING ਹੋਈ ਹੈ, ਇੱਕ ਆਪਾਂ ਕਹਿ ਸਕੀਏ ਕਿ ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ, ਉਸ ਨੂੰ ਦੇਖ ਕੇ ਦੇਖਦੇ ਹੋਏ captain Amarinder Singh ਨੇ ਆਪਣੀ ਜੋ ਪੱਖ ਰੱਖੇ ਨੇ, MEETING ਕੀਤੀ ਹੈ। ਔਰ captain Amarinder Singh ਨੇ ਇਸ ਚੀਜ਼ ਦਾ ਇਸ਼ਾਰਾ ਕੀਤਾ ਹੈ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਨੇ ਉਹ ਰਲ ਕੇ ਜਿੱਤੀਆਂ ਜਾਣਗੀਆਂ। ਸੋ ਜੋ ਇਹ ਰਿਪੋਰਟ ਜਿਹੜੀ ਹੈਗੀ ਹੈ ਇਸ ਪੈਨਲ ਵੱਲੋਂ, ਹੋ ਸਕਦਾ ਕਿ ਕੁਝ ਦਿਨਾਂ ਬਾਅਦ ਹਾਈ ਕਮਾਨ ਨੂੰ ਇਸ ਦੀ ਰਿਪੋਰਟ ਜਿਹੜੀ ਹੈ ਉਹ ਸੌਂਪੀ ਜਾਵੇ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਹਾਈ ਕਮਾਨ ਨੂੰ ਇਸ ਚੀਜ਼ ਬਾਰੇ ਪਤਾ ਨਹੀਂ ਹੋ ਸਕਦਾ ਕਿ ਕੀ ਗੱਲਬਾਤ ਹੋਈ ਹੈ। ਫੋਨ ਤੇ ਸਾਰੀ ਜਾਣਕਾਰੀ ਹੈ ਜਿਹੜੀ ਹੈ ਉਹਨਾਂ ਨੇ ਲੈ ਲਈ ਹੋਣੀ ਹੈ। ਇੱਕ ਆਪਾਂ ਗੱਲ ਕਰੀਏ ਫਾਰਮਲ ਤੌਰ ਤੇ ਜਿਹੜੀ ਰਿਪੋਰਟ ਹੈ ਇਹ ਇੱਕ ਦੋ ਦਿਨਾਂ ਤੱਕ ਜੋ ਹੈ ਉਹ ਹਾਈ ਕਮਾਨ ਨੂੰ ਸੌਂਪੀ ਜਾ ਸਕਦੀ ਹੈ। ਔਰ ਜਿਸ ਤਰੀਕੇ ਦੇ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਕੁਝ ਦਿਨ ਪਹਿਲਾਂ ਇਸ ਗੱਲ ਦਾ ਇਸ਼ਾਰਾ ਕੀਤਾ ਕਿ ਪੰਜਾਬ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਨੇ ਉਹ ਮਿੱਥੇ ਸਮੇਂ ਦੇ ਅਨੁਸਾਰ ਹੀ ਹੋਣਗੀਆਂ, ਜਿਸ ਤਰੀਕੇ ਦੇ ਨਾਲ ਮਾਰਚ ਮਹੀਨੇ ਤੱਕ ਜੋ ਹੈ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਪੰਜਾਬ 'ਚ ਹੋ ਸਕਦੀਆਂ ਨੇ। ਸੋ ਉਸ ਨੂੰ ਵੇਖਦੇ ਹੋਏ ਜੋ ਕਾਂਗਰਸ ਦੀ ਲੀਡਰਸ਼ਿਪ ਹੈ ਉਸ ਨੇ ਉਹਨਾਂ ਨੂੰ ਇਹ ਸੀਗਾ ਕਿ ਜਲਦ ਜਿੰਨੀ ਜਲਦ ਜਿਹੜਾ ਇਹ ਕਲੇਸ਼ ਚੱਲ ਰਿਹਾ ਹੈ ਇਸ ਦਾ ਫੈਸਲਾ ਕੀਤਾ ਜਾ ਸਕੇ, ਇਸ ਨੂੰ ਖਤਮ ਕੀਤਾ ਜਾ ਸਕੇ, ਕਿਉਂਕਿ ਸੀਨੀਅਰ ਲੀਡਰਸ਼ਿਪ ਨੂੰ ਇਸ ਚੀਜ਼ ਦਾ ਪਤਾ ਸੀ ਕਿ ਇਹ ਜਿਹੜਾ ਕਾਟੋ ਕਲੇਸ਼ ਪਿਆ ਹੋਇਆ, ਇਹ ਜਿਹੜਾ ਰਫੜ ਪਿਆ ਹੋਇਆ ਪੰਜਾਬ ਕਾਂਗਰਸ ਦੇ ਵਿੱਚ, ਇਸ ਦਾ ਅਸਰ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਤੇ ਬਿਲਕੁਲ ਪੈ ਸਕਦਾ ਹੈ ਔਰ ਮਾੜੇ ਨਤੀਜੇ ਜੋ ਨੇ ਉਹ ਆ ਸਕਦੇ ਨੇ। ਔਰ ਚਰਚਾਵਾਂ ਇਹ ਵੀ ਨੇ ਕਿ ਪਾਰਟੀ ਦੇ ਜਿਹੜੇ ਜਥੇਬੰਦਕ ਢਾਂਚੇ ਦੇ ਵਿੱਚ ਫੇਰ ਬਦਲ ਹੋ ਸਕਦਾ ਹੈ। ਔਰ ਜਿਸ ਤਰੀਕੇ ਦੇ ਨਾਲ ਕੁਝ ਦਿਨ ਪਹਿਲਾਂ ਵੀ ਗੱਲਾਂ ਕੀਤੀਆਂ ਜਾ ਰਹੀਆਂ ਸੀ, ਚਰਚਾਵਾਂ ਸੀਗੀਆਂ ਕਿ ਪੰਜਾਬ ਦੇ ਵਿੱਚ ਦੋ ਡਿਪਟੀ ਸੀਐਮ ਲਾ ਸਕ ਲੱਗ ਸਕਦੇ ਨੇ, ਜਿਸ ਤਰੀਕੇ ਦੇ ਨਾਲ ਇੱਕ ਦਲਿਤ ਚਿਹਰਾ ਜੋ ਹੈ ਉਹ ਡਿਪਟੀ ਸੀਐਮ ਦੇ ਵੱਲੋਂ ਉਹ ਗੱਲ ਕੀਤੀ ਜਾ ਰਹੀ ਸੀਗੀ ਕਿ ਦਲਿਤ ਚਿਹਰੇ ਨੂੰ ਪੰਜਾਬ ਦਾ ਉਪ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ। ਔਰ ਦੂਸਰਾ ਜੋ ਨਵਦੋ ਨਵਜੋਤ ਸਿੰਘ ਸਿੱਧੂ ਦਾ ਨਾਂ ਜੋ ਹੈ ਉਹ ਸਾਹਮਣੇ ਆ ਰਿਹਾ ਸੀਗਾ ਕਿ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਦਾ ਜਿਹੜਾ ਹੈਗਾ ਸਰਕਾਰ ਦਾ, ਪੰਜਾਬ ਸਰਕਾਰ ਦਾ ਡਿਪਟੀ ਸੀਐਮ ਬਣਾਇਆ ਜਾ ਸਕਦਾ ਹੈ। ਤੇ ਜੇ ਅਸੀਂ ਇਤਿਹਾਸ ਵੱਲ ਜੋ ਆਪਾਂ ਨਜ਼ਰ ਮਾਰੀਏ ਤੇ ਇਤਿਹਾਸ ਦੇ ਵਿੱਚ ਅੱਜ ਤੱਕ ਕਦੀ ਵੀ ਕਿਸੇ ਦਲਿਤ ਚਿਹਰੇ ਨੂੰ ਜੋ ਹੈ ਪੰਜਾਬ ਦਾ ਮੁੱਖ ਮੰਤਰੀ ਜਾਂ ਉਪ ਮੁੱਖ ਮੰਤਰੀ ਅਜੇ ਤੱਕ ਨਹੀਂ ਬਣਾਇਆ ਗਿਆ। ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਊਗਾ ਕਿ ਕੋਈ ਡਿਪਟੀ ਸੀਐਮ ਦਲਿਤ ਚਿਹਰੇ ਦਾ ਹੋਊਗਾ। ਜਿੱਥੋਂ ਤੱਕ ਗੱਲ ਹੈ ਨਵਜੋਤ ਸਿੰਘ ਸਿੱਧੂ ਦੀ, ਨਵਜੋਤ ਸਿੰਘ ਸਿੱਧੂ ਵੀ ਜੋ ਹੈ ਇੱਕ ਤਾਂ ਦਲਿਤ ਚਿਹਰਾ ਹੋਊਗਾ ਪੰਜਾਬ ਦਾ ਉਪ ਮੁੱਖ ਮੰਤਰੀ, ਦੂਸਰਾ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦਾ ਡਿਪਟੀ ਸੀਐਮ ਬਣਾਇਆ ਜਾ ਸਕਦਾ ਹੈ। ਕਿ ਆਪਾਂ ਪੰਜਾਬ ਦੇ ਇਤਿਹਾਸ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਅਜੇ ਤੱਕ ਜੋ ਹੈ ਉਹ ਤਿੰਨ ਹੀ ਉਪ ਮੁੱਖ ਮੰਤਰੀ ਤਿੰਨ ਵਾਰੀ ਬਣੇ ਨੇ। ਪਹਿਲਾਂ ਬਲਰਾਮ ਜੀ ਦਾਸ ਟੰਡਨ, ਫਿਰ ਰਜਿੰਦਰ ਕੌਰ ਭੱਠਲ ਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਡਿਪਟੀ ਸੀਐਮ ਜਿਹੜਾ ਉਹ ਬਣਾਇਆ ਗਿਆ ਸੀਗਾ। ਔਰ ਜੇ ਆਪਾਂ ਉੱਨੀ ਸੌ ਛਿਆਹਠ ਦੀ ਗੱਲ ਕਰੀਏ, ਪੰਜਾਬੀ ਸੂਬਾ ਬਣਨ ਤੋਂ ਪਹਿਲਾਂ ਦੀ ਗੱਲ ਕਰੀਏ ਤੇ ਬ੍ਰਿਸ਼ ਭਾਨ ਜਿਹੜੇ ਨੇ ਪੰਜਾਬ ਦੇ ਡਿਪਟੀ ਸੀਐਮ ਸੀਗੇ। ਔਰ ਜੋ ਆਪਣੇ ਸੁਖਬੀਰ ਬਾਦਲ ਨੇ ਤਿੰਨ ਵਾਰ ਪੰਜਾਬ ਦੇ ਜਿਹੜੇ ਆ ਉਪ ਮੁੱਖ ਮੰਤਰੀ ਬਣੇ ਨੇ। ਔਰ ਪੰਜਾਬ ਦੇ ਇਤਿਹਾਸ ਦੇ ਵਿੱਚ ਦੋ ਉਪ ਮੁੱਖ ਮੰਤਰੀ ਹੋਣੇ ਇਹ ਪਹਿਲੀ ਵਾਰ ਇਦਾਂ ਹੋ ਸਕਦਾ ਹੈ। ਹੁਣ ਸਵਾਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦਾ ਉਪ ਮੁੱਖ ਮੰਤਰੀ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਸ ਨੂੰ ਵੇਖਦੇ ਹੋਏ ਜੇ ਆਪਾਂ ਪ੍ਰੋਟੋਕਾਲ ਦੀ ਗੱਲ ਕਰੀਏ, ਜੇ ਆਪਾਂ ਅਸੂਲਾਂ ਦੀ ਗੱਲ ਕਰੀਏ ਤੇ ਨਵਜੋਤ ਸਿੰਘ ਸਿੱਧੂ ਤੋਂ ਵੀ ਕਈ ਸੀਨੀਅਰ ਆਗੂ ਪੰਜਾਬ ਦੇ ਵਿੱਚ ਨੇ, ਕਈ ਵਿਧਾਇਕ ਨੇ ਇਹੋ ਜਿਹੇ ਟਕਸਾਲੀ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਸ਼ੁਰੂ ਤੋਂ ਹੀ ਕਾਂਗਰਸ ਦੇ ਨਾਲ ਜੁੜੇ ਹੋਏ ਨੇ। ਔਰ ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਸਤਾਰਾਂ ਤੋਂ ਜੋ ਨਵਜੋਤ ਸਿੰਘ ਸਿੱਧੂ ਨੇ ਇਹ ਕਾਂਗਰਸ ਦਾ ਇਹਨਾਂ ਨੇ ਪੱਲਾ ਫੜਿਆ, ਕਈ ਜਗ੍ਹਾ ਕਈ ਲੋਕਾਂ ਦੇ ਮਨਾਂ ਦੇ ਵਿੱਚ ਇਤਰਾਜ਼ ਵੀ ਹੋਊਗਾ ਕਿ ਅਸੀਂ ਕਾਫੀ ਸੀਨੀਅਰ ਹਾਂ, ਪਰ ਡਿਪਟੀ ਸੀਐਮ ਜਿਹੜਾ ਹੈ, ਉਪ ਮੁੱਖ ਮੰਤਰੀ ਜਿਹੜਾ ਹੈ ਨਵਜੋਤ ਸਿੰਘ ਸਿੱਧੂ ਨੂੰ ਬਣਾਇਆ ਜਾ ਰਿਹਾ ਹੈ। ਦੂਸਰੀ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਕੁਝ ਮਹੀਨਿਆਂ ਬਾਅਦ ਹੋਣ ਜਾ ਰਹੀਆਂ ਨੇ ਔਰ ਇਸ ਨੂੰ ਵੇਖਦੇ ਹੋਏ ਕੀ ਨਵਜੋਤ ਸਿੰਘ ਸਿੱਧੂ ਨੂੰ ਇਹਨਾਂ ਛੇ ਮਹੀਨਿਆਂ ਵਾਸਤੇ ਜੋ ਉਪ ਮੁੱਖ ਮੰਤਰੀ ਬਣਾਇਆ ਜਾ ਸਕੇ ਜਾ ਸਕੇਗਾ ਕਿ ਜਾਂ ਕਿ ਜੋ ਮੰਨ ਲਓ ਉਹਨਾਂ ਨੂੰ ਉਪ ਮੁੱਖ ਮੰਤਰੀ ਦਾ ਜਿਹੜਾ ਚਿਹਰਾ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਲਈ ਕਾਂਗਰਸ ਵੱਲੋਂ ਬਣਾਇਆ ਜਾ ਸਕਦਾ, ਇਹ ਵੀ ਵਿਚਾਰਨ ਵਾਲੀ ਗੱਲ ਹੈ। ਔਰ ਜਿਸ ਤਰੀਕੇ ਦੇ ਨਾਲ ਪਾਰਟੀ ਦੀ ਜਿਹੜੀ ਸੂਬਾਈ ਇਕਾਈ ਹੈ ਪੰਜਾਬ ਕਾਂਗਰਸ, ਉਹਦੇ ਮੁਖੀ ਜਿਹੜੇ ਹੈ ਆਪਣੇ ਸੁਨੀਲ ਜਾਖੜ, ਉਹਨਾਂ ਦੀ ਉਹਨਾਂ ਦੀ ਜਗ੍ਹਾ ਵੀ ਨਵਾਂ ਪ੍ਰਧਾਨ ਬਣਨ ਤੇ ਜਿਹੜਾ ਵਿਚਾਰ ਹੋ ਸਕਦਾ ਹੈ ਹੋ ਸਕਦਾ ਹੈ ਕਿਉਂਕਿ ਇਸ ਕੁਰਸੀ ਦੇ ਉੱਤੇ ਜਿਹੜੇ ਸੁਨੀਲ ਜਾਖੜ ਦਾ ਜਿਹੜੇ ਪ੍ਰਧਾਨ ਪੰਜਾਬ ਕਾਂਗਰਸ ਦੇ ਪ੍ਰਧਾਨ ਦੀ ਕੁਰਸੀ ਦੇ ਉੱਤੇ ਨਵਜੋਤ ਸਿੰਘ ਸਿੱਧੂ ਦੀ ਵੀ ਕਾਫੀ ਲੰਮੇ ਸਮੇਂ ਤੋਂ ਨਜ਼ਰ ਸੀ। ਸੋ ਇਸ ਵੇਲੇ ਜੋ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਹੈ, ਸੀਨੀਅਰ ਲੀਡਰਸ਼ਿਪ ਇਹ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਇਹ ਸ਼ਾਂਤੀ ਨਾਲ ਹੋ ਸਕਣ, ਕਿਉਂਕਿ ਬੜੇ ਹੀ ਠਰਮੇ ਦੇ ਨਾਲ ਬੜੇ ਹੀ ਸੋਚ ਸਮਝ ਕੇ ਹਾਈ ਕਮਾਨ ਨੂੰ ਆਪਣੇ ਫੈਸਲੇ ਲੈਣੇ ਹੋਣਗੇ, ਕਿਉਂਕਿ ਇੱਕ ਵੀ ਗਲਤ ਲਿਆ ਫੈਸਲਾ ਪੰਜਾਬ ਕਾਂਗਰਸ ਦੇ ਉੱਤੇ ਭਾਰੂ ਪੈ ਸਕਦਾ ਹੈ, ਉਸ ਦਾ ਅਸਰ ਪੰਜਾਬ ਦੀਆਂ ਚੋਣਾਂ ਤੇ ਪੈ ਸਕਦਾ ਹੈ। ਔਰ ਹਾਈ ਕਮਾਨ ਬਿਲਕੁਲ ਨਹੀਂ ਚਾਹੁੰਦੀ ਕਿ ਕੋਈ ਇਹੋ ਜਿਹਾ ਫੈਸਲਾ ਲਿਆ ਜਾ ਸਕੇ ਜਿਸ ਦੇ ਨਾਲ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਉੱਤੇ ਅਸਰ ਪਵੇ। ਸੋ ਇਸ ਤਰੀਕੇ ਦੇ ਨਾਲ ਜੋ CAPTAIN AMRINDER SINGH ਨੇ, ਉਹਨਾਂ ਨੇ ਵੀ ਬੜੇ ਇਹਤਿਆਤ ਦੀ ਵਰਤੋਂ ਕਰਦੇ ਹੋਏ ਬੜੇ ਸ਼ਾਂਤੀ ਦੇ ਨਾਲ ਜਿਹੜੀ ਹੈਗੀ ਹੈ MEETING ਕੀਤੀ ਹੈ ਔਰ ਬੜੇ ਹਰ ਜੋ ਐਸਪੈਕਟ ਹੈ, ਹਰ ਚੀਜ਼ ਨੂੰ ਦੇਖਦੇ ਹੋਏ ਜੋ ਉਹਨਾਂ ਨੇ ਜੋ ਗੱਲਬਾਤ ਕੀਤੀ ਹੈ, ਫੈਸਲੇ ਲਿਆ। ਦੇਖੋ, ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਬੁੱਧਵਾਰ ਮੰਨੀ ਜਾਂਦੀ ਸੀ ਕਿ ਬੁੱਧਵਾਰ ਜੋ ਹੈ CAPTAIN AMRINDER SINGH ਇਸ ਕਮੇਟੀ ਦੇ ਸਾਹਮਣੇ ਪੇਸ਼ ਹੋ ਸਕਦੇ ਨੇ, ਲੇਕਿਨ ਉਹਨਾਂ ਨੇ ਜੋ ਹੈ ਸ਼ੁੱਕਰਵਾਰ ਅੱਜ ਸਵੇਰੇ ਗਿਆਰਾਂ ਸਵਾ ਗਿਆਰਾਂ ਵਜੇ ਉਹ ਕਮੇਟੀ ਦੇ ਸਾਹਮਣੇ ਪੇਸ਼ ਹੋਏ ਨੇ। ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕੱਲ ਬੁੱਧਵਾਰ ਦੀ ਜਗ੍ਹਾ ਵੀਰਵਾਰ ਉਹ ਦਿੱਲੀ ਗਏ ਨੇ। ਦਿੱਲੀ ਜਾ ਕੇ ਉਹਨਾਂ ਕੋਲ ਪੂਰਾ ਆਪਣੀਆਂ ਫਾਈਲਾਂ ਦਾ ਪੁਲੰਦਾ ਸੀ, ਉਹ ਪੂਰੀਆਂ ਫਾਈਲਾਂ ਲੈ ਕੇ ਗਏ ਸੀ ਔਰ ਉੱਥੇ ਉਹਨਾਂ ਦੇ ਜਿਹੜੇ ਉਹਨਾਂ ਦੇ ਹੱਕ 'ਚ ਬੋਲਣ ਵਾਲੇ ਵਿਧਾਇਕ ਸੀ ਜਾਂ ਮੰਤਰੀ ਸੀ, ਉਹਨਾਂ ਨੇ ਕਾਫੀ ਲੰਮੇ ਸਮੇਂ ਤੱਕ ਉੱਥੇ ਗੱਲਬਾਤ ਵੀ ਕੀਤੀ। ਔਰ ਕਪੂਰਥਲਾ ਹਾਊਸ ਤੋਂ ਰਾਤ ਨੂੰ ਉਹ ਆਪਣੇ ਡਿਪਲੋਮੈਟਿਕ ਇੱਕ ਡਿਪਲੋਮੇਸੀ ਡਿਨਰ ਦੇ ਲਈ ਵੀ ਉਹਨਾਂ ਜਿਹੜੇ ਵਿਧਾਇਕ ਮੰਤਰੀ ਉਹਨਾਂ ਨੂੰ ਨਾਲ ਲੈ ਕੇ ਗਏ ਆ, ਜਿਨ੍ਹਾਂ 'ਚ ਰਵਨੀਤ ਸਿੰਘ ਬਿੱਟੂ ਵੀ ਸੀਗੇ, ਔਰ ਉਹਨਾਂ ਨੇ ਉੱਥੇ ਜਾ ਕੇ ਇੱਕ ਡਿਪਲੋਮੇਸੀ ਡਿਨਰ ਕੀਤਾ ਹੈ, ਗੱਲਬਾਤ ਕੀਤੀ ਹੈ ਔਰ ਹਰ ਚੀਜ਼ ਦੇ ਜਿਹੜਾ ਉੱਥੇ ਫੈਸਲਾ ਲੈ ਗਿਆ। ਪਹਿਲਾਂ ਹੀ ਪੂਰੀ ਦੀ ਪੂਰੀ ਪਲਾਨਿੰਗ ਕੀ ਗੱਲ ਕਰਨੀ ਹੈ, ਮੇਰੇ ਹਿਸਾਬ ਨਾਲ ਇਹ ਸਭ ਪਹਿਲਾਂ ਹੀ ਗੱਲਾਂ ਉਹਨਾਂ ਨੇ ਆਪਣੇ ਵਿਚਾਰ ਕੀਤੇ ਸੀਗੇ। ਔਰ ਅਗਲੇ ਦਿਨ ਯਾਨੀ ਕਿ ਅੱਜ ਸਵੇਰੇ ਗਿਆਰਾਂ ਵਜੇ ਉਹਨਾਂ ਦੀ ਬੈਠਕ ਹੋਈ ਹੈ ਤਿੰਨ ਮੈਂਬਰੀ ਕਮੇਟੀ ਦੇ ਨਾਲ। ਔਰ ਇਸ ਦੇ ਵਿੱਚ ਵੱਡੀ ਗੱਲ ਇਹ ਹੈ ਕਿ ਆਪਣਾ ਜੋ ਪੱਖ ਮਜ਼ਬੂਤ ਕਰਨ ਦੇ ਲਈ CAPTAIN AMRINDER SINGH ਜੋ ਹੈ ਪਹਿਲਾਂ ਹੀ ਉਹਨਾਂ ਨੇ ਜੋ ਤਿੰਨ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਸੀ ਉਹਨਾਂ ਨੂੰ ਆਪਣੇ ਵੱਲ ਕਰਕੇ ਕਾਂਗਰਸ ਦੇ ਵਿੱਚ ਸ਼ਾਮਲ ਕਰਵਾ ਲਿਆ। ਫਾਰਮਲ ਤੌਰ ਤੇ ਉਹਨਾਂ ਦੀ ਜਿਹੜੀ ਹੈ ਉਹਨਾਂ ਦੇ welcome, ਉਹਨਾਂ ਦੀ ਸ਼ਾਮਲ ਜਿਹੜਾ ਹੋਣਾ ਸੀਗਾ ਕਾਂਗਰਸ ਦੇ ਵਿੱਚ ਬਾਅਦ ਚੋਂ ਹੁੰਦਾ ਰਹੂਗਾ, ਪਰ ਜੋ CAPTAIN AMRINDER SINGH ਨੇ ਪਹਿਲਾਂ ਹੀ ਆਪਣੀਆਂ ਫੋਟੋਆਂ ਖਿਚਵਾ ਲਈਆਂ ਔਰ ਪਹਿਲਾਂ ਹੀ ਆਪਣੇ ਕੋਲ ਬੁਲਾ ਕੇ ਉਹਨਾਂ ਨੂੰ ਡਿਕਲੇਅਰ ਕਰਤਾ ਕਿ ਇਹ ਜਿਹੜੇ ਤਿੰਨ ਵਿਧਾਇਕ ਨੇ ਇਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਆ, ਤਾਂ ਜੋ ਸੀਨੀਅਰ ਲੀਡਰਸ਼ਿਪ ਨੂੰ ਵੀ, ਹਾਈ ਕਮਾਨ ਨੂੰ ਇਸ ਚੀਜ਼ ਦਾ ਪਤਾ ਲੱਗ ਸਕੇ। ਔਰ ਇਹ ਸਿੱਧਾ ਸਿੱਧਾ ਇਹਨਾਂ ਨੇ ਸੁਨੇਹਾ ਜੋ ਹੈ CAPTAIN AMRINDER SINGH ਨੇ ਆਪਣੀ ਪਾਰਟੀ ਦੇ ਜੋ ਵਿਧਾਇਕ ਜਾਂ ਮੰਤਰੀ ਜੋ ਰਾਜ ਸਭਾ ਦੇ ਮੈਂਬਰ ਸੀ, ਜੋ ਕੈਪਟਨ ਸਾਹਿਬ ਦੇ ਨਾਲ ਨਾਰਾਜ਼ ਮੰਨੇ ਜਾਂਦੇ ਸੀ, ਉਹਨਾਂ ਤੱਕ ਵੀ ਇਹਨਾਂ ਨੇ ਇੱਕ ਤਰੀਕੇ ਦੇ ਨਾਲ ਸੁਨੇਹਾ ਘੱਲਿਆ ਹੈ ਕਿ ਉਹ ਜੋ ਜਿਸ ਤਰੀਕੇ ਉਹਨਾਂ ਦੀ ਪੋਜੀਸ਼ਨ ਅਜੇ ਵੀ ਮਜ਼ਬੂਤ ਹੈ, ਉਹ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਰੁਤਬਾ ਰੱਖਦੇ ਨੇ। ਉਹ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਤਿੰਨ ਆਮ ਆਦਮੀ ਪਾਰਟੀ ਦੇ ਬਾਗੀ ਵਿਧਾਇਕਾਂ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਕਰਵਾਇਆ, ਇਹਦਾ ਜਿਹੜਾ ਨਤੀਜਾ ਉਹ ਉਹਨਾਂ ਨੂੰ ਲੱਗਦਾ ਕਿ ਕਾਫੀ ਅਸਰਦਾਰ ਹੋ ਸਕਦਾ ਸੀਗਾ। ਸੀਨੀਅਰ ਲੀਡਰਸ਼ਿਪ ਨੂੰ ਇੱਕ ਸੁਨੇਹਾ ਦੇਣ ਦੀ ਇਹਨਾਂ ਨੇ ਗੱਲ ਕੀਤੀ ਹੈ ਕਿ ਉਹ ਅਜੇ ਵੀ ਪੰਜਾਬ ਦੇ ਵਿੱਚ ਇੱਕ ਮਜ਼ਬੂਤ ਕੜੀ ਨੇ ਕਾਂਗਰਸ ਦੇ ਵਿੱਚ ਔਰ ਮਜ਼ਬੂਤ ਰੁਤਬਾ ਰੱਖਦੇ ਨੇ। ਇਸ ਨੂੰ ਦੇਖਦੇ ਹੋਏ ਪੰਜਾਬ ਕਾਂਗਰਸ ਦੇ ਵਿੱਚ ਜੋ ਹੈ ਉਹ ਜਿਸ ਤਰੀਕੇ ਦੇ ਨਾਲ ਚਰਚਾਵਾਂ ਚੱਲ ਰਹੀਆਂ ਨੇ ਕਿ ਬਹੁਤ ਸਾਰੇ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਜੋ ਵਿਧਾਇਕ ਨੇ ਉਹ ਜੋ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਕਲੇਸ਼ ਚੱਲ ਰਿਹਾ ਸੀਗਾ, ਉਹਨਾਂ ਨੂੰ ਸ਼ਾਂਤ ਕਰਨ ਦੀ ਜੋ ਹੈ ਸੀਨੀਅਰ ਲੀਡਰਸ਼ਿਪ ਵੱਲੋਂ ਕੋਸ਼ਿਸ਼ ਵੀ ਕੀਤੀ ਗਈ ਆ। ਔਰ ਬਹੁਤ ਸਾਰੀ ਜੋ ਵਿਧਾਇਕਾਂ ਦੇ ਨਾਲ ਜਦੋਂ ਗੱਲਬਾਤ ਵੀ ਮੀਡੀਆ ਨੇ ਕੀਤੀ ਹੈ ਤੇ ਉਹਨਾਂ ਨੇ ਮੀਡੀਆ ਦੇ ਸਾਹਮਣੇ ਇਹੀ ਗੱਲ ਕੀਤਾ ਕਿ ਇੱਕ ਪਰਿਵਾਰ ਦੇ ਵਿੱਚ ਅਗਰ ਕੋਈ ਮਨ ਮੁਟਾਵ ਹੋਵੇ ਤੇ ਇਸ ਤਰ੍ਹਾਂ ਦੀ ਕੋਈ ਕਲੇਸ਼ ਦੀ ਗੱਲ ਨਹੀਂ, ਕਿਸੇ ਨੇ ਵੀ ਕਲੇਸ਼ ਬਾਰੇ ਜੋ ਹੈ ਉਹ ਗੱਲ ਨਹੀਂ ਕੀਤੀ। ਜਦ ਕਿ ਕੁਝ ਦਿਨ ਪਹਿਲਾਂ ਜੋ ਕਾਂਗਰਸ ਦੀ ਲੀਡਰਸ਼ਿਪ ਸੀ ਉਹਨਾਂ ਨੇ ਵੀ ਹਦਾਇਤਾਂ ਦਿੱਤੀਆਂ ਸੀ, ਐਮਐਲਏ ਨੂੰ ਦਿੱਤੀਆਂ ਸੀ, ਐਮਪੀ ਨੂੰ ਦਿੱਤੀਆਂ ਸੀਗੀਆਂ ਪੰਜਾਬ ਕਾਂਗਰਸ ਦੇ ਕਿ ਕੋਈ ਵੀ ਜੋ ਵਿਧਾਇਕ ਜਾਂ ਐਮਪੀ ਜਾਂ ਦੂਸਰਾ ਕੋਈ ਹੋਰ ਆਗੂ ਹੈ ਇਸ ਕਲੇਸ਼ ਬਾਰੇ ਮੀਡੀਆ ਸਾਹਮਣੇ ਗੱਲਬਾਤ ਨਾ ਕਰੇ। ਤੋ ਸੋ ਉਸ ਤਰੀਕੇ ਦੇ ਨਾਲ ਕੋਈ ਇਹੋ ਜਿਹੀ ਗੱਲਬਾਤ ਜਿਹੜੀ ਹੈ ਉਹ ਨਹੀਂ ਸੁਣਨ ਨੂੰ ਮਿਲੀ। ਲੇਕਿਨ ਨਵਜੋਤ ਸਿੰਘ ਸਿੱਧੂ ਨੇ ਆਪਣੇ ਜਿਹੜੇ ਵਿਚਾਰ ਨੇ ਉਹ ਤਿੱਖੇ ਵਿਚਾਰ ਜ਼ਰੂਰ ਰੱਖੇ ਸੀਗੇ। ਸੋ ਸੀਨੀਅਰ ਲੀਡਰਸ਼ਿਪ ਦੀ ਅਜੇ ਵੀ ਇਹ ਜੋ ਕੋਸ਼ਿਸ਼ ਹੈ ਕਿ ਇਹ ਜਿਹੜੀਆਂ ਚੋਣਾਂ ਇਹ ਤਰੀਕੇ ਦੇ ਨਾਲ ਹੋ ਜਾਣ, ਸ਼ਾਂਤੀ ਦੇ ਨਾਲ ਹੋ ਜਾਣ, ਔਰ ਜੇ ਇਹ ਚੀਜ਼ ਹੋਈ ਤੇ ਹੋ ਸਕਦਾ ਜਿਹੜੇ ਆਪਣੇ ਰਾਜਨੀਤਿਕ ਸਿਆਸੀ ਜਿਹੜੇ ਜਾਣਕਾਰ ਨੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਕਾਫੀ ਜੋ ਚਾਂਸਸ ਨੇ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਜੋ ਹੈ ਉਹ ਦੁਬਾਰਾ ਆ ਸਕਦੀ ਹੈ। ਪਰ ਜੋ ਗੱਲ ਇਹ ਹੈ ਕਿ ਸਮੀਕਰਨ ਜੋ ਸਿਆਸੀ ਸਮੀਕਰਨ ਨੇ ਸਮੇਂ-ਸਮੇਂ ਦੇ ਅਨੁਸਾਰ ਬਦਲ ਸਕਦੇ ਨੇ। ਸਿਆਸੀ ਸਮੀਕਰਨ ਬਦਲਣ ਨੂੰ ਸਮਾਂ ਨਹੀਂ ਲੱਗਦਾ। ਅੱਜ ਜੋ ਪੋਜੀਸ਼ਨ ਜਾਂ ਹਾਲਾਤ ਹੈ, ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਹਾਲਾਤ ਉਦਾਂ ਦੇ ਨਾ ਰਹਿਣ, ਲੇਕਿਨ ਜੋ ਮੌਜੂਦਾ ਸਿਆਸੀ ਸਮੀਕਰਨ ਹੈ ਇਸ ਵੇਲੇ ਇਹ ਸਭ ਕਾਂਗਰਸ ਦੇ ਪੱਖ ਦੇ ਵਿੱਚ ਜਾ ਰਿਹਾ ਹੈ। ਆਉਣ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਹੋ ਸਕਦਾ ਹੈ ਇਹਦੇ ਬਾਰੇ ਸਿਰਫ ਕਿਆਸ ਲਾਏ ਜਾ ਸਕਦੇ ਨੇ। ਅੱਜ ਦੇ ਲਈ ਸਿਰਫ ਇੰਨਾ ਹੀ। ਮੈਨੂੰ ਵਰਿੰਦਰ ਨੂੰ ਦਿਓ ਇਜਾਜ਼ਤ। ਧੰਨਵਾਦ।